ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦਾ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਬਿੱਟੂ ਜੀ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿੱਥੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਲਗਾਤਾਰ ਬਿਕਰਮ ਸਿੰਘ ਮਜੀਠੀਆ ਕੋਰਟ ਦੇ ਵਿੱਚ ਐਪਲੀਕੇਸ਼ਨ ਦਾਖਲ ਕਰ ਰਹੇ ਸੀ ਵੀ ਮੈਨੂੰ ਰਿਹਾ ਕੀਤਾ ਜਾਵੇ ਤੇ ਅੱਜ ਵੀ ਸੁਣਵਾਈ ਹੋਈ ਹੈ, ਦੋ ਕੇਸਾਂ ਦੇ ਵਿੱਚ ਸੁਣਵਾਈ ਹੋਈ ਹੈ ਢਿੱਲੋਂ ਸਾਹਿਬ, ਤੇ ਉਹਨਾਂ ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਗਈ ਹੈ, ਇੱਕ ਤੇ ਇੱਕ ਤੇ ਸੋਮਵਾਰ ਨੂੰ ਸੁਣਵਾਈ ਹੋਵੇਗੀ ਜੀ।
ਅਜੇ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਅਦਾਲਤੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਇੱਕ ਉਹਨਾਂ ਦੀ ਅਗਾਊਂ ਜ਼ਮਾਨਤ ਦਾ ਮਾਮਲਾ ਹੈ ਜਿਹੜੀ ਮਾਨਯੋਗ ਅਦਾਲਤ ਨੇ ਖਾਰਜ ਕਰਤੀ ਹੈ। ਇੱਕ ਉਹਦਾ ਰੈਗੂਲਰ ਜ਼ਮਾਨਤ ਵਾਲਾ ਮਾਮਲਾ ਹੈ, ਉਹਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਦੀ ਸੁਣਵਾਈ ਸੋਮਵਾਰ ਤੇ ਪਾ ਦਿੱਤੀ ਗਈ ਹੈ। ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਸਾਹਿਬਾਨ ਨੇ, ਉਹਨਾਂ ਨੇ ਕਾਫੀ ਜ਼ਿਆਦਾ ਦਲੀਲਾਂ ਉੱਥੇ ਦਿੱਤੀਆਂ ਸਨ। ਉਹਨਾਂ ਦਾ ਅਦਾਲਤ ਦੇ ਉੱਤੇ ਕਿੰਨਾ ਕੁ ਅਸਰ ਪਿਆ ਹੈ ਇਹ ਤਾਂ ਬਾਅਦ ਚ ਪਤਾ ਲੱਗੂ, ਪਰ ਹਾਲ ਦੀ ਘੜੀ ਇੰਜ ਲੱਗਦਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਸਕਦੀ ਹੈ। ਉਹਦਾ ਮੁੱਖ ਕਾਰਨ ਇਹ ਹੈ ਕਿ ਬਹੁਤ ਲੰਬਾ ਸਮਾਂ ਹੋ ਗਿਆ ਬਿਕਰਮ ਮਜੀਠੀਏ ਨੂੰ ਨਾਭੇ ਦੀ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਅਧੀਨ। ਆਮ ਤੌਰ ਤੇ ਸੁਪਰੀਮ ਕੋਰਟ ਦਾ ਵੀ ਇਹ ਆਦੇਸ਼ ਹੈ ਕਿ ਕਿਸੇ ਬੰਦੇ ਨੂੰ ਲੰਬਾ ਸਮਾਂ ਵਾਸਤੇ ਜੇਲ੍ਹਾਂ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਉਹਨਾਂ ਦੇ ਤਹਿਤ ਵੀ ਸ਼ਾਇਦ ਉਹਨਾਂ ਦੇ ਵਕੀਲ ਸਾਹਿਬਾਨਾਂ ਨੇ ਚਰਚਾ ਵਗੈਰਾ ਕੀਤੀ ਹੋਣੀ ਹੈ। ਸੋ ਇੱਕ ਉਹਨਾਂ ਦੀ ਰੱਦ ਹੋ ਗਈ ਤੇ ਦੂਜੀ ਜਿਹੜੀ ਹੈ ਉਹ ਉਹਨਾਂ ਦੀ ਜਿਹੜੀ ਸੋਮਵਾਰ ਦੇ ਉੱਤੇ ਹੁਣ ਸੁਣਵਾਈ ਹੋਵੇਗੀ। ਦੇਖਦੇ ਹਾਂ ਕਿ ਸੋਮਵਾਰ ਨੂੰ ਸਫਾਈ ਧਿਰ ਦੇ ਵਕੀਲ ਸਾਹਿਬਾਨ ਕਿਹੜੀਆਂ-ਕਿਹੜੀਆਂ ਦਲੀਲਾਂ ਦੇ ਨਾਲ ਅਦਾਲਤ ਦੇ ਵਿੱਚ ਅੱਗੇ ਵਧਦੇ ਆ।
ਜੀ ਢਿੱਲੋਂ ਸਾਹਿਬ, ਰਾਜਾ ਵੜਿੰਗ ਦੀ ਗੱਲ ਕਰਾਂਗੇ। ਰਾਜਾ ਵੜਿੰਗ ਲਗਾਤਾਰ ਤਰਨ ਤਾਰਨ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਬਿਆਨ ਨੇ ਨਾ ਢਿੱਲੋਂ ਸਾਹਿਬ, ਉਹ ਕੋਈ ਨਾ ਕੋਈ ਮੁਸੀਬਤ ਖੜੀ ਕਰ ਦਿੰਦੇ ਨੇ ਤੇ ਹੁਣ ਉਹਨਾਂ ਵੱਲੋਂ ਗੈਂਗਸਟਰਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਜੁਰਮ ਖਤਮ ਹੋ ਸਕੇ। ਜੀ
ਦੇਖੋ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜਾ ਇਹ ਮਸਲਾ ਉਠਾਇਆ ਹੈ, ਮੇਰੇ ਖਿਆਲ ਇਸ ਮਸਲੇ ਦੇ ਵਿੱਚ ਕੋਈ ਗਲਤ ਗੱਲ ਨਹੀਂ ਕੀਤੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਕਿ ਜਿਹੜਾ ਇਹ ਗੈਂਗਸਟਰ ਬਣੇ ਨੇ, ਇਹ ਮਾਮਲਿਆਂ ਦੇ ਵਿੱਚ ਉਹਨਾਂ ਦੇ ਘਰਦਿਆਂ ਤੇ ਹੋਰਾਂ ਤੇ ਵੀ, ਇਹ ਤਾਂ ਅਸੀਂ ਪਿਛਲੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਕਿਵੇਂ ਜਿਨ੍ਹਾਂ ਨੇ ਨਸ਼ਾ ਉਹ ਕੀਤਾ, ਵੇਚਿਆ ਹੈਗਾ ਤਾਂ ਜਾਂ ਹੋਰ, ਉਹਨਾਂ ਦੇ ਤਾਂ ਘਰ ਢਾਏ ਜਾ ਰਹੇ ਆ ਔਰ ਗੈਂਗਸਟਰਾਂ ਦਾ ਬੋਲਬਾਲਾ ਲਗਾਤਾਰਤਾ ਦੇ ਵਿੱਚ ਵੱਧਦਾ ਜਾ ਰਿਹਾ ਹੈ। ਮੇਰਾ ਖਿਆਲ ਜੇ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ ਨਿਰਪੱਖਤਾ ਦੇ ਨਾਲ ਕੰਮ ਕਰਨਾ ਹੈ ਤਾਂ ਇਹਨਾਂ ਏਜੰਸੀਆਂ ਨੂੰ ਹੇਠਲੇ ਪੱਧਰ ਤੱਕ ਜਾਣਾ ਪਵੇਗਾ। ਅਸੀਂ ਵੇਖਦੇ ਆ ਰਹੇ ਹਾਂ 1970 ਤੋਂ ਲੈ ਕੇ ਅੱਜ ਦੁਨੀਆ 'ਚ ਨਹੀਂ ਰਹੇ, ਇੱਕ ਸਾਬਕਾ ਪੁਲਿਸ ਅਧਿਕਾਰੀ ਸਨ, ਉਹਨਾਂ ਨੇ ਮੈਨੂੰ ਗੱਲ ਦੱਸੀ, ਕਹਿੰਦੇ ਬਾਈ ਜੀ ਗੱਲ ਇਹ ਹੈ, ਇਹ ਜੁਰਮ ਕਰਨ ਵਾਲਿਆਂ ਦੇ ਜਿਹੜੇ ਤਰੀਕੇ ਤੌਰ ਇੱਕ ਤਾਂ ਉਹ ਬਦਲ ਜਾਂਦੇ ਆ, ਇੱਕ ਇਹਨਾਂ ਦਾ ਸਿਸਟਮ ਬਦਲ ਜਾਂਦਾ ਹੈ। 70ਵਿਆਂ 'ਚ ਹੋਰ ਸੀ, 80ਵਿਆਂ 'ਚ ਹੋਰ ਹੈ, 90 ਤੋਂ ਲੈ ਕੇ 2000 ਤੱਕ ਹੋਰ, ਤੇ ਉਦੋਂ ਬਾਅਦ ਦਾ ਹੋਰ। ਅੱਜ ਕੱਲ੍ਹ ਇਹ ਗੈਂਗਸਟਰ ਰੂਪ ਦੇ ਵਿੱਚ ਆਉਂਦੇ ਨੇ। ਅਸੀਂ ਇਹਦੇ ਉੱਤੇ ਜ਼ੋਰ ਬਹੁਤ ਪਾਇਆ ਹੋਇਆ ਹੈ, ਪਰ ਕੀ ਕੋਈ ਬੰਦਾ ਇਹ ਗੱਲ ਦੱਸ ਸਕਦਾ ਕਿ ਉਹ ਵਿਅਕਤੀ, ਉਹ ਨੌਜਵਾਨ ਹਥਿਆਰ ਚੱਕ ਕੇ ਗੈਂਗਸਟਰ ਬਣਿਆ ਕਿਉਂ? ਉਹਦੇ ਕੀ ਹਾਲਾਤ ਸਨ? ਕਿੰਨਾ ਹਾਲਾਤਾਂ ਵਿੱਚ ਉਹਨੂੰ ਹਥਿਆਰ ਚੱਕ ਕੇ ਗੈਂਗਸਟਰ ਬਣਨਾ ਪਿਆ? ਇਹਦੇ ਤੇ ਨਹੀਂ ਕੋਈ ਹੋਰ ਕੁਝ ਨਹੀਂ ਕਰ ਸਕਦੇ ਤਾਂ ਸੰਧਵਾਂ ਸਾਹਿਬ ਵਿਧਾਨ ਸਭਾ ਦੇ ਵਿੱਚ ਬਹਿਸ ਹੀ ਕਰਾ ਲਓ। ਇਹਦੇ ਵਿੱਚ ਬੜੇ, ਚਲੋ ਵਿਧਾਨ ਸਭਾ ਦੇ ਵਿੱਚ ਤਾਂ ਵਿਧਾਨਕਾਰ ਆਉਣਗੇ, ਕੋਈ ਸਰਬ ਪਾਰਟੀ ਮੀਟਿੰਗ ਹੀ ਸੱਦ ਲਓ, ਇਹਦੇ ਕੁਝ ਸੈਮੀਨਾਰ ਕਰਾ ਲਓ, ਆਮ ਲੋਕਾਂ ਤੋਂ ਵੀ ਪੁੱਛੋ, ਉਹਨਾਂ ਪਰਿਵਾਰਾਂ ਨੂੰ ਵੀ ਪੁੱਛੋ ਜਿਨ੍ਹਾਂ ਦੇ ਇਹ ਬੱਚੇ ਲਗਾਤਾਰ ਗੈਂਗਸਟਰ ਬਣਦੇ ਜਾ ਰਹੇ ਨੇ। ਇਹ ਲਗਾਤਾਰ ਗੈਂਗਸਟਰ ਬਣਨਾ ਔਰ ਜਿਹੜਾ ਬੰਦਾ ਅਪਰਾਧਕ ਕੰਮ ਕਰਦਾ ਹੈ, ਦੁਨੀਆ ਨੂੰ ਪਤਾ ਹੈ ਉਹਨੇ ਕਿਹੜੇ ਰਸਤੇ ਜਾਣਾ ਹੈ। ਮਾਪਿਓ ਵੱਖਰੇ ਵੱਖਰੇ ਵਿਚਾਰ ਰੱਖਦੇ ਆ, ਪਰ ਜੋ ਗੱਲ ਮੈਂ ਮਹਿਸੂਸ ਕਰਦਾ, ਇਹ ਜਿਹੜੇ ਨੌਜਵਾਨਾਂ ਨੇ ਹਥਿਆਰ ਚੱਕੇ ਨੇ, ਇਹਨਾਂ ਦੇ ਕਾਰੋਬਾਰ ਤਾਂ ਖੋਹ ਲਏ ਜਾਂ ਤਾਂ ਵੱਡੇ ਅਧਿਕਾਰੀਆਂ ਨੇ ਜਾਂ ਸਿਆਸਤਦਾਨ ਕਾਬਜ ਹੋ ਗਏ ਉਹਨਾਂ ਛੋਟੇ-ਮੋਟੇ ਕਾਰੋਬਾਰਾਂ ਤੇ। ਕੋਈ ਵਕਤ ਹੁੰਦਾ ਸੀ ਜਿਹੜੇ ਛੋਟੇ-ਛੋਟੇ ਕਾਰੋਬਾਰ ਸੀ, ਆਮ ਤੌਰ ਤੇ ਸਿਆਸਤਦਾਨ ਆਪਣੇ ਵਰਕਰਾਂ ਨੂੰ ਦਿੰਦੇ। ਮਸਲਨ 70-75 ਕਿਲੋਮੀਟਰ ਦਾ ਰੂਟ ਬੱਸ ਦਾ ਉਹ ਆਪਣੇ ਵਰਕਰ ਨੂੰ ਦਿੰਦੇ ਵੀ ਯਾਰ ਤੁਸੀਂ ਲੈ ਲਓ ਇਹ ਰੂਟ। ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਡਿਪੂ ਦਾ ਕੰਮ ਸੀ, ਉਹ ਵੀ ਵਰਕਰਾਂ ਨੂੰ ਦਿੱਤਾ ਜਾਂਦਾ। ਪਰ ਇੱਕ ਦੌਰ ਪੰਜਾਬ ਦੇ ਵਿੱਚ ਇਹੋ ਜਿਹਾ ਆਇਆ ਕਿ ਆਮ ਲੋਕਾਂ ਦੇ ਰੂਟ ਖੋਹ ਕੇ ਇੱਕ ਵੱਡੇ ਪਰਿਵਾਰ ਨੂੰ ਹਵਸ ਹੋ ਗਈ, ਮੇਰਾ ਰੂਟ ਸਭ ਤੋਂ ਲੰਬਾ ਹੋਣਾ ਚਾਹੀਦਾ ਔਰ ਪੰਜਾਬ ਦੇ ਇੱਕ ਖੂੰਜੇ ਤੋਂ ਦੂਜੇ ਖੂੰਜੇ ਤੱਕ ਜਾਣਾ ਚਾਹੀਦਾ। ਉਹਨਾਂ ਨੇ ਜਿਹੜੇ ਛੋਟੇ-ਛੋਟੇ ਰੂਟਾਂ ਵਾਲੇ ਸੀ ਉਹ ਖਤਮ ਕਰਤੇ। ਇੱਥੇ ਇਹ ਵੀ ਦੌਰ ਆਇਆ ਕਿ ਉਹ ਜਿਹੜੇ ਛੋਟੇ, ਉਹਨਾਂ ਨੂੰ ਕਿਹਾ ਗਿਆ ਕਿ ਰੂਟ ਸਾਨੂੰ ਦੇ ਦਿਓ, ਜਿਹੜੇ ਤਾਂ ਭਲੀ ਮਾਨਸੀ ਨਾਲ ਦੇ ਗਏ ਠੀਕ ਹੈ, ਨਹੀਂ ਮੇਰੇ ਇਸ ਤਰ੍ਹਾਂ ਦੇ ਵੀ ਦਿਮਾਗ 'ਚ ਹੈ ਕਿ ਉਹਨਾਂ ਦੇ ਇੱਕ ਇੱਕ ਮਹੀਨੇ ਦੇ ਵਿੱਚ 25-25 ਚਲਾਨ ਕਰਾ ਦਿੱਤੇ ਗਏ ਤੇ ਉਹਨਾਂ ਨੂੰ ਛੱਡਣ ਵਾਸਤੇ ਮਜਬੂਰ ਹੋਣਾ ਪਿਆ। ਕਿਸੇ ਵੀ ਪਾਰਟੀ ਦੀ ਕਾਮਯਾਬੀ ਇਸ ਗੱਲ ਦੇ ਵਿੱਚ ਹੁੰਦੀ ਹੈ ਜੇ ਉਹਦਾ ਵਰਕਰ ਮਜ਼ਬੂਤ ਹੈ। ਜੇ ਵਰਕਰ ਕੋਲੇ ਚਾਰ ਪੈਸੇ ਹੋਣਗੇ, ਜੇ ਵਰਕਰ ਕੋਲ ਜੇਬ ਦੇ ਵਿੱਚ ਦੂਜੇ ਪਾਸੇ ਝਾਕਣ ਨੂੰ ਮੌਕਾ ਨਹੀਂ ਮਿਲੇਗਾ, ਆਪਣਾ ਕੰਮ ਹੀ ਹੋਏਗਾ, ਤੇ ਕੱਲ ਸਿਆਸਤਦਾਨ ਉਹਨੂੰ ਕਿਤੇ ਇਕੱਠ-ਵੱਠ ਕਰਨ ਨੂੰ ਕਹਿੰਦਾ ਤਾਂ ਉਹ ਖਰਚ ਕਰ ਸਕਦਾ। ਕਦੇ ਦੱਸੋਗੇ ਕਿ ਜਿਹੜੀਆਂ ਨੌਕਰੀਆਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ ਉਹਦੇ ਉੱਤੇ ਵੀ ਇਲਜ਼ਾਮ ਲੱਗਦੇ ਆ ਕਿ ਇਹ ਤਾਂ ਦੂਜੇ ਰਾਜਾਂ ਤੋਂ ਲਿਆ ਕੇ ਦੇ ਦਿੱਤੀਆਂ ਗਈਆਂ ਨੇ। ਭਾਈ ਪਿਛਲੇ 3 ਦਹਾਕਿਆਂ ਦਾ ਵਾਈਟ ਪੇਪਰ ਹੀ ਜਾਰੀ ਕਰ ਦਿਓ, ਘੱਟ ਤਾਂ ਕੋਈ ਹੈ ਨਹੀਂ। ਇਹ ਰਸਤਾ ਸਾਰਿਆਂ ਨੇ ਅਪਣਾਇਆ ਹੈ।
ਸੋ ਗੈਂਗਸਟਰ ਕਿਉਂ ਬਣੇ, ਆਪਾਂ ਗੱਲ ਇੱਥੋਂ ਚੱਲੀ ਸੀ। ਇਹਦੀ ਬਕਾਇਦਾ ਤੌਰ ਦੇ ਉੱਤੇ ਖੁੱਲ੍ਹ ਕੇ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ ਕਿ ਉਹ ਕਾਰਨ ਕੀ ਸੀ। ਜੀਤ
ਜੀ। ਹੁਣ ਦੂਜੇ ਪਾਸੇ ਗੱਲ ਕਰਾਂਗੇ ਜੀ, ਸਾਬਕਾ ਮੰਤਰੀ ਨੇ ਜੀ ਰਜੀਆ ਸੁਲਤਾਨਾ ਤੇ ਉਹਨਾਂ ਦੇ ਪਤੀ ਜੋ ਪੁਲਿਸ ਦੇ ਵੱਡੇ ਅਫਸਰ ਰਹੇ ਨੇ ਜੀ, ਡੀਜੀਪੀ ਰਹੇ ਨੇ, ਤੇ ਉਹਨਾਂ ਦੇ ਖਿਲਾਫ ਹੁਣ ਸੀਬੀਆਈ ਵੱਲੋਂ ਮਾਮਲਾ ਦਰਜ ਕਰ ਦਿੱਤਾ ਗਿਆ ਜੀ।
ਉਹਨਾਂ ਦਾ ਪੁੱਤਰ ਹੈ ਜੀ ਅਕੀਲ ਅਖਤਰ, ਜਿਹਦੀ ਪਿਛਲੇ ਦਿਨਾਂ ਦੇ ਵਿੱਚ ਭੇਦ ਭਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਸੀ। ਪੰਚਕੂਲੇ ਦੇ ਵਿੱਚ ਰਹਿੰਦੇ ਸੀ। ਜਿਹੜੇ ਮੁਹੰਮਦ ਮੁਸਤਫਾ ਸਾਹਿਬ ਨੇ, ਇਹ ਰਿਟਾਇਰਡ ਡੀਜੀਪੀ ਪੱਧਰ ਦੇ ਅਧਿਕਾਰੀ ਨੇ, ਤੇ ਬੀਬੀ ਰਜੀਆ ਸੁਲਤਾਨਾ ਉਹ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਪਦ ਦੇ ਅਹੁਦੇ ਤੇ ਰਹੇ ਨੇ। ਕਹਿੰਦੇ ਆ ਕਿ ਮੈਂ ਆਪ ਤਾਂ ਨਹੀਂ ਸੁਣੀ, ਮੈਨੂੰ ਦੱਸਿਆ ਕਿ ਕੋਈ ਇੰਟਰਵਿਊ ਆ ਬੀਬੀ ਰਜੀਆ ਸੁਲਤਾਨਾ ਦੀ, ਉਹ ਕਹਿੰਦੇ ਕਿ ਅਸੀਂ ਤਾਂ ਸਾਰੇ ਦਾ ਸਾਰੇ ਮਾਮਲੇ ਦੇ ਵਿੱਚ ਉਲਝ ਗਏ, ਸਿਆਸਤ ਦੇ ਵਿੱਚ, ਦੂਜੇ ਦੇ ਵਿੱਚ, ਕਥਿਤ ਰੂਪ ਦੇ ਵਿੱਚ ਘਰ ਸੰਭਾਲ ਹੀ ਨਾ ਸਕੇ। ਚਲੋ ਖੈਰ, ਪਹਿਲਾਂ ਸਥਾਨਕ ਪਰਚਾ ਦਰਜ ਹੋਇਆ, ਹੁਣ ਮਾਮਲਾ ਸੀਬੀਆਈ ਕੋਲੇ ਚਲਿਆ ਗਿਆ ਤਾਂ ਪਤਾ ਲੱਗਿਆ ਕਿ ਸੀਬੀਆਈ ਨੇ ਬਕਾਇਦਾ ਤੌਰ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਇਹ ਮਾਮਲਾ ਦਰਜ ਕਰ ਲਿਆ। ਹੁਣ ਸੀਬੀਆਈ ਉਹਦੀ ਪੜਤਾਲ ਕਰਕੇ ਦੋਸ਼ ਪੱਤਰ ਅਦਾਲਤ ਦੇ ਵਿੱਚ ਦਾਖਲ ਕਰੇਗੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਤਰਨਤਾਰਨ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਸਰਕਾਰ ਦੇ ਉੱਤੇ ਇਲਜ਼ਾਮ ਲਗਾ ਰਿਹਾ ਹੈ ਕਿ ਪੁਲਿਸ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤਰਨਤਾਰਨ ਦੇ ਵਿੱਚ ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਲੰਬਾ ਸਮਾਂ ਸੱਤਾ ਦੇ ਵਿੱਚ ਰਿਹਾ ਹੈ, ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ 2015 ਤੋਂ ਬਾਅਦ ਉਹ ਪਹਿਲਾਂ ਵਾਲੀਆਂ ਬੜਕਾਂ ਵਾਲੀ ਨਹੀਂ ਰਹੀ। ਉਹਨਾਂ ਦੇ ਮੁਕਾਬਲੇ ਭਾਰਤੀ ਜਨਤਾ ਪਾਰਟੀ ਨੇ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਆਪਣਾ ਪ੍ਰਤੀਸ਼ਤ ਵੋਟ ਵਧਾ ਲਿਆ, ਪ੍ਰਤੀਸ਼ਤ ਵੋਟ ਵਧਾ ਲਿਆ ਤੇ ਦੂਜਾ ਹੁਣ ਚੋਣ ਲੜ ਰਹੇ ਨੇ ਪ੍ਰੋਫੈਸਰ ਸ਼ਾਇਦ ਸੁਖਵਿੰਦਰ ਕੌਰ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪ ਸਾਰੀ ਚੋਣ ਆਪਣੇ ਹੱਥਾਂ 'ਚ ਲੈ ਕੇ ਚੋਣ ਲੜ ਰਹੇ ਨੇ।
ਅਕਾਲੀ ਦਲ ਨੇ ਭਾਰਤ ਦੇ ਚੋਣ ਕਮਿਸ਼ਨ ਤੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿੱਬਨ ਸਿੰਘ ਨੂੰ ਇੱਕ ਚਿੱਠੀ ਲਿਖੀ ਹੈ ਕਿ ਇੱਕ ਤਾਂ ਜੀ ਇਹ ਸਾਡੇ ਵਰਕਰਾਂ ਨੂੰ ਘਰਾਂ ਚੋਂ ਚੱਕ ਰਹੇ ਨੇ, ਪੁਲਿਸ ਬਲ ਵਰਤਿਆ ਜਾ ਰਿਹਾ ਹੈ ਔਰ ਜਦੋਂ ਪੁਲਿਸ ਬਲ ਵਰਤਿਆ ਜਾ ਰਿਹਾ ਹੈ ਤਾਂ ਚੋਣ ਕਮਿਸ਼ਨ ਨੂੰ ਇਸ ਮਾਮਲੇ ਦੇ ਵਿੱਚ ਆਪਣੀ ਇੰਟਰਵੀਨ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੇ ਇਲਜ਼ਾਮ ਦੂਜਿਆਂ ਦੇ ਵੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਕਿਉਂ ਚੱਕਿਆ ਜਾ ਰਿਹਾ ਹੈ? ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਦੂਜਿਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਡਰ ਤਾਂ ਨਹੀਂ ਲੱਗਦਾ, ਕਿਉਂਕਿ ਇਹ ਸੀਟ ਪੰਥਕ ਸੀਟ ਗਿਣੀ ਗਈ ਹੈ। ਹਾਲਾਂਕਿ ਅਕਾਲੀ ਦਲ ਦੋ ਨੇ, ਜਿਹੜਾ ਭਾਈ ਮਨਦੀਪ ਸਿੰਘ ਵਾਲਾ ਧੜਾ ਹੈ ਉਹਦੇ ਵਿੱਚ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਨੇ। ਅਕਾਲੀ ਦਲ ਮੁੜ ਸੁਰਜੀਤ, ਉਹਨਾਂ ਦੇ ਕਾਰਕੁਨ, ਉਹਨਾਂ ਦੇ ਆਗੂ, ਖਾਸ ਕਰ ਉਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਸਮੇਤ ਸਾਰੇ ਆਗੂ ਉੱਥੇ ਪ੍ਰਚਾਰ ਤੇ ਲੱਗੇ ਹੋਏ ਨੇ। ਪਰ ਸ਼ਿਕਾਇਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕਿ ਸਾਡੇ ਕਾਰਕੁਨਾਂ ਨੂੰ ਘਰਾਂ ਦੇ ਵਿੱਚ ਪੁਲਿਸ ਪਰੇਸ਼ਾਨ ਕਰ ਰਹੀ ਹੈ ਤਾਂ ਜਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਲੋਕਤੰਤਰ ਦੇ ਵਿੱਚ ਇਹਦਾ ਕੋਈ ਮੁੱਲ ਨਹੀਂ ਹੁੰਦਾ। ਫਿਰ ਜਦੋਂ ਮੌਕਾ ਮਿਲਦਾ ਇਹ ਲੋਕ ਨੇ ਲੋਕਤੰਤਰ ਦੇ ਵਿੱਚ ਬੰਦੂਕ ਦਾ ਓਨਾ ਜ਼ੋਰ ਨਹੀਂ ਜਿੰਨਾ ਪਰਚੀ ਦਾ। ਅੱਜ ਕੱਲ੍ਹ ਮਸ਼ੀਨਾਂ ਆ ਗਈਆਂ ਨੇ ਤੇ ਫਿਰ ਜਦੋਂ ਮੌਕਾ ਆਉਂਦਾ ਉਦੋਂ ਲੋਕ ਫਿਰ ਆਪਣਾ ਰੰਗ ਦਿਖਾ ਦਿੰਦੇ ਹੁੰਦੇ ਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਇਸ ਸਬੰਧ ਦੇ ਵਿੱਚ ਸ਼ਿਕਾਇਤਾਂ ਕੀਤੀਆਂ ਨੇ।
ਜੀ। ਸੋ ਗੱਲ ਕਰਾਂਗੇ ਜੀ ਪੋਸਟਰ ਨੂੰ ਲੈ ਕੇ। ਹੁਣ ਕਾਂਗਰਸ ਸਰਕਾਰ ਪੋਸਟਰ ਨੂੰ ਲੈ ਕੇ ਉਲਝਦੀ ਹੋਈ ਨਜ਼ਰ ਆ ਰਹੀ ਹੈ। ਹੁਣ ਐਸਸੀ ਕਮਿਸ਼ਨ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਪ੍ਰਤਾਪ ਸਿੰਘ ਬਾਜਵਾ ਨੂੰ 10 ਨਵੰਬਰ ਨੂੰ ਤਲਬ ਕੀਤਾ ਗਿਆ ਤੇ ਦੂਜੇ ਪਾਸੇ 17 ਨਵੰਬਰ ਤੱਕ ਡਿਪਟੀ ਕਮਿਸ਼ਨਰ ਤੋਂ ਰਿਪੋਰਟ ਮੰਗੀ ਹੈ ਜੀ।
ਦੇਖੋ, ਜਿਹੜੇ ਪੋਸਟਰ ਦੀ ਗੱਲ ਕੀਤੀ ਜਾ ਰਹੀ ਹੈ ਇਹਦੇ ਬਾਰੇ ਸਭ ਤੋਂ ਪਹਿਲਾਂ ਜੋ ਮੈਨੂੰ ਪਤਾ ਲੱਗਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮਾਮਲਾ ਉਠਾਇਆ ਸੀ ਇੱਕ ਪੋਸਟਰ ਬਣਿਆ, ਉਹਦੇ ਵਿੱਚ ਭਾਈ ਜੈਤਾ ਜੀ, ਜਿਹੜੇ ਗੁਰੂ ਸਾਹਿਬ ਦਾ ਦਿੱਲੀ ਤੋਂ ਸੀਸ ਚੱਕ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਅਨੰਦਪੁਰ ਸਾਹਿਬ ਲੈ ਕੇ ਆਏ ਸੀ, ਉਹਨਾਂ ਨੂੰ ਖਿਤਾਬ ਮਿਲਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ, ਰੰਗਰੇਟਾ ਗੁਰੂ ਕਾ ਬੇਟਾ। ਕਹਿੰਦੇ ਉੱਥੇ ਆਗੂਆਂ ਦੀਆਂ ਫੋਟੋਆਂ ਉੱਤੇ ਨੇ। ਜੋ ਵੀ ਹੈ, ਮੇਰੇ ਖਿਆਲ ਇਸ ਤਰ੍ਹਾਂ ਦੇ ਜਿਹੜੇ ਵਿਵਾਦ ਨੇ, ਇਹਨਾਂ ਵਿਵਾਦਾਂ ਤੋਂ ਬਚਣਾ ਚਾਹੀਦਾ। ਹੁਣ ਤਾਂ ਲੋਕਾਂ ਦੇ ਵਿੱਚ ਇੱਕ ਚਰਚਾ ਚੱਲਣ ਲੱਗ ਗਈ ਕਿ ਇਹ ਵਿਵਾਦ ਕਿਤੇ ਜਾਣਬੁੱਝ ਕੇ ਤਾਂ ਨਹੀਂ ਪੈਦਾ ਕੀਤੇ ਜਾ ਰਹੇ। ਤਾਂ ਜਿਹੜਾ ਅਨੁਸੂਚਿਤ ਜਾਤੀ ਕਮਿਸ਼ਨ ਹੈ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਤਲਬ ਕਰ ਲਿਆ ਹੈ ਵੀ ਆਓ, ਆ ਕੇ ਇਸ ਮਾਮਲੇ ਦੇ ਵਿੱਚ ਆਪਣਾ ਸਪਸ਼ਟੀਕਰਨ ਦਿਓ। ਪਹਿਲਾਂ ਇਹਨਾਂ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਵਾਲੇ ਮਾਮਲੇ 'ਚ ਵੀ ਤਲਬ ਕੀਤਾ ਹੋਇਆ ਹੈ। ਉਹ ਤਾਂ ਪਤਾ ਨਹੀਂ ਮਸਲਾ ਕਦੋਂ ਹੱਲ ਹੋਊਗਾ, ਪਰ ਸਰਦਾਰ ਬੂਟਾ ਸਿੰਘ ਦੇ ਛੋਟੇ ਬੇਟੇ ਸਰਬਜੋਤ ਸਿੰਘ ਨੇ ਕਪੂਰਥਲੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਇੱਕ ਪਰਚਾ ਦਰਜ ਕਰਾਤਾ। ਉਹਦੇ ਵਿੱਚ ਇਹ ਧਾਰਾਵਾਂ ਵੀ ਲੱਗੀਆਂ ਹੋਈਆਂ ਨੇ। ਸੋ ਕਾਂਗਰਸ ਪਾਰਟੀ ਵਾਲੇ ਜਿਸ ਤਰ੍ਹਾਂ ਦਾ ਇਹ ਮਾਹੌਲ ਚੱਲ ਰਿਹਾ ਹੈ, ਇਹ ਸੰਭਲਣ ਦਾ ਯਤਨ ਕਿਉਂ ਨਹੀਂ ਕਰਦੇ? ਹਰ ਰੋਜ਼ ਮਸਲੇ ਤੇ ਮਸਲਾ, ਮਸਲੇ ਤੇ ਮਸਲਾ, ਮਸਲੇ ਤੇ ਮਸਲਾ ਉਠਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਬਹੁਤ ਗਲਤ ਹੈ। ਜਿਹੜਾ ਧਾਰਮਿਕ ਸਿਸਟਮ ਹੁੰਦਾ, ਇਹਨੂੰ ਬਹੁਤ ਸੋਚ ਸਮਝ ਕੇ ਕੀਤਾ ਜਾਣਾ ਚਾਹੀਦਾ ਤੇ ਇਹਦੇ ਤੋਂ ਬਚਣਾ ਵੀ ਚਾਹੀਦਾ। ਸਾਡੇ ਸਿਆਸਤਦਾਨ ਆਪਣੇ ਕੀਤੇ ਕੰਮਾਂ ਦੀ ਗੱਲ ਨਹੀਂ ਕਰਦੇ, ਇੱਧਰ ਉੱਧਰ ਦੀਆਂ ਪਤਾ ਨਹੀਂ ਕਿਹੜੀਆਂ ਕਰ ਕਰਾ ਕੇ ਗੱਲਾਂ ਕਰਦੇ ਆ। ਬਿਹਤਰ ਇਹ ਹੈ ਕਿ ਤੁਸੀਂ ਜਦੋਂ ਸਰਕਾਰ 'ਚ ਰਹੇ, ਤੁਸੀਂ ਕਿਹੜਾ ਕੰਮ ਕੀਤਾ ਜਿਹਦੇ ਕਰਕੇ ਲੋਕ ਤੁਹਾਨੂੰ ਵੋਟਾਂ ਪਾਉਣ। ਹੁਣ ਵੀ ਤਰਨ ਤਾਰਨ ਦੇ ਵਿੱਚ ਵੈਸੇ ਤਾਂ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਕੋਲ 2/3 ਬਹੁਮਤ ਹੈ। ਇਹ ਸੀਟ ਜਿੱਤਣ ਜਾਂ ਨਾ ਜਿੱਤਣ ਦਾ ਕੋਈ ਫਰਕ ਤਾਂ ਪੈਂਦਾ ਨਹੀਂ। ਸੋ ਜਿਸ ਤਰੀਕੇ ਦੇ ਨਾਲ ਇਹਨੂੰ ਬਣਾ ਰੱਖਿਆ, ਜੇ ਵਿਧਾਨ ਸਭਾ ਦੇ ਸਪੀਕਰ ਆਪਦਾ ਸ਼ਕਤੀ ਵਰਤਦੇ ਤਾਂ ਖਡੂਰ ਸਾਹਿਬ ਦੀ ਸੀਟ ਤੇ ਵੀ ਚੋਣ ਹੋ ਸਕਦੀ ਸੀ।
ਪਤਾ ਨਹੀਂ ਕਿਉਂ, ਇਹ ਤਾਂ ਜਿਹੜੇ ਜਿਹੜੇ ਪ੍ਰਭਾਵਿਤ ਨੇ ਉਹ ਦੱਸਣ, ਪਰ ਕੁੱਲ ਮਿਲਾ ਕੇ ਰਾਜਸੀ ਧਿਰਾਂ ਨੂੰ ਧਰਮ ਦੇ ਮਾਮਲੇ ਵਿੱਚ ਸੋਚ ਸਮਝ ਕੇ ਕੋਈ ਕਦਮ ਚੱਕਣੇ ਚਾਹੀਦੇ ਆ, ਬੋਲਣਾ ਵੀ ਸੋਚ ਸਮਝ ਕੇ ਚਾਹੀਦਾ ਹੈ। ਤੁਸੀਂ ਰਾਜਸੀ ਤੌਰ ਤੇ ਜੋ ਕਰਨਾ ਕਰੀ ਜਾਓ, ਪਰ ਧਰਮ ਦੇ ਮਾਮਲੇ ਵਿੱਚ ਧਰਮ ਸਾਡਾ ਨਿੱਜੀ ਹੈ, ਵਿਅਕਤੀਗਤ ਹੈ, ਕਿਹਨੇ ਕੀ ਮੰਨਣਾ ਹੈ ਇਹ ਉਹਦੇ ਉੱਤੇ ਨਿਰਭਰ ਕਰਦਾ ਹੈ।
ਜੀ ਢਿੱਲੋਂ ਸਾਹਿਬ, ਹੁਣ ਕਿਸਾਨ ਮੁੜ ਤੋਂ ਮੋਰਚਾ ਖੋਲ੍ਹਣਗੇ ਜੀ 21 ਨਵੰਬਰ ਵਾਲੇ ਦਿਨ। ਜੇਕਰ ਗੰਨੇ ਦੇ ਭਾਅ ਨੂੰ ਲੈ ਕੇ ਜਾਂ ਉਹਨਾਂ ਦੇ ਜੋ ਗੰਨੇ ਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਰੇਲਾਂ ਤੇ ਰਾਜਮਾਰਗ ਨੇ ਉਹ ਜਾਮ ਕੀਤੇ ਜਾਣਗੇ ਜੀ।
ਇਹਨਾਂ ਨੇ ਇੱਕ ਮੀਟਿੰਗ ਕੀਤੀ ਹੈ, ਉਹ ਮੀਟਿੰਗ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਭਾਈ ਸਾਹਿਬ 21.3 ਕਰੋੜ ਗੰਨੇ ਦਾ ਬਕਾਇਆ ਖੜਾ ਹੈ ਤੇ ਗੰਨੇ ਦਾ ਬਕਾਇਆ ਤੁਸੀਂ ਦਿੰਦੇ ਕਿਉਂ ਨਹੀਂ? ਮੈਨੂੰ ਇਹ ਸਮਝ ਨਹੀਂ ਆਈ, ਜਿਹੜੀ ਇਹ ਮੰਗ ਹੈ ਤਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਪਰ ਉਹਨਾਂ ਨੇ ਨਾਲ ਰੇਲਾਂ ਦੇ ਘਿਰਾਓ ਦਾ ਵੀ ਗੱਲ ਕਰਤੀ। ਉਹ ਕਹਿੰਦੇ 21 ਜੂਨ ਨੂੰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਰੇਲਾਂ ਰੋਕਣ ਵਾਲੇ ਪਾਸੇ ਨੂੰ ਜਾਣਗੇ। ਸੋ ਉਹਨਾਂ ਨੇ ਅੱਜ ਗੰਨੇ ਦਾ ਭਾਅ ਜਿਹੜਾ 21 ਕਰੋੜ ਤੋਂ ਵੱਧ ਦਾ ਬਕਾਇਆ ਪੰਜਾਬ ਸਰਕਾਰ ਵੱਲ ਖੜਾ ਹੈਗਾ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਦੋਂ ਪਹਿਲਾਂ ਪਹਿਲਾਂ ਇਹ ਮਸਲੇ ਦਾ ਹੱਲ ਕਰਨ, ਤੇ ਨਹੀਂ ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਸੰਘਰਸ਼ ਦਾ ਬਿਗਲ ਵਜਾ ਦੇਣਗੀਆਂ।
ਜੀ ਢਿੱਲੋਂ ਸਾਹਿਬ, ਸੁਪਰੀਮ ਕੋਰਟ ਨੇ ਕਿਹਾ ਕਿ ਜੇਕਰ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਨਾ ਤਾਂ ਪਹਿਲਾਂ ਉਹਨੂੰ ਲਿਖਤੀ ਦੇਵੋਗੇ, ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਵੇਗੀ ਜੀ।
ਬਹੁਤ ਵੱਡਾ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਕੀਤਾ ਹੈ ਕਿ ਜੇ ਕਿਸੇ ਬੰਦੇ ਨੂੰ ਗ੍ਰਿਫਤਾਰ ਕਰਨਾ ਹੈ ਤਾਂ ਪਹਿਲਾਂ ਉਹਨੂੰ ਲਿਖਤੀ ਤੌਰ ਦੇ ਉੱਤੇ ਦੱਸਣਾ ਪਵੇਗਾ ਕਿ ਸ਼੍ਰੀਮਾਨ ਜੀ, ਤੁਹਾਨੂੰ ਐਸ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ, ਔਰ ਨਾਲ ਹੀ ਜੇ ਤੁਸੀਂ ਮੰਨ ਲਓ ਇਹ ਕਦਮ ਨਹੀਂ ਚੱਕਦੇ ਤਾਂ ਤੁਹਾਡੇ ਵੱਲੋਂ ਕੀਤੀ ਗਈ ਗ੍ਰਿਫਤਾਰੀ ਗੈਰ ਕਾਨੂੰਨੀ ਮੰਨੀ ਜਾਵੇਗੀ।
ਜਿਵੇਂ ਜਿਵੇਂ ਇਹ ਮਸਲੇ ਵੱਧਦੇ ਨੇ ਬਲਵਿੰਦਰ ਸਿੰਘ, ਅਦਾਲਤਾਂ ਕੋਲ ਵੀ ਸੁਪਰੀਮ ਕੋਰਟ ਤੱਕ ਮਸਲੇ ਜਾਂਦੇ ਆ ਕਿ ਬਹੁਤ ਸਾਰੇ ਉਹ ਲੋਕ ਜਿਨ੍ਹਾਂ ਨੇ ਉਹ ਜੁਰਮ ਕੀਤੇ ਨਹੀਂ, ਪਰ ਉਹ ਲੋਕ ਜੇਲ੍ਹਾਂ ਦੇ ਵਿੱਚ ਬੈਠੇ ਐ। ਅਜਿਹੇ ਦੇ ਵਿੱਚ ਅਦਾਲਤਾਂ ਦੇ ਕੋਲ ਵੀ ਜਦੋਂ ਮਸਲਾ ਜਾਂਦਾ ਤਾਂ ਅਦਾਲਤਾਂ ਨੂੰ ਵੀ ਸੋਚਣ ਵਾਸਤੇ ਮਜਬੂਰ ਹੋਣਾ ਪੈਂਦਾ। ਹੁਣ ਅਦਾਲਤਾਂ ਨੇ ਇਹ ਜਿਹੜਾ ਫੈਸਲਾ ਕੀਤਾ ਕਿ ਗ੍ਰਿਫਤਾਰੀ ਤੋਂ ਪਹਿਲਾਂ ਲਿਖਤੀ ਜਾਣਕਾਰੀ ਦੇਣੀ ਲਾਜ਼ਮੀ ਹੋਵੇਗੀ, ਨਹੀਂ ਤਾਂ ਉਹਦੀ ਹਿਰਾਸਤ ਗੈਰ ਕਾਨੂੰਨੀ ਮੰਨੀ ਜਾਵੇਗੀ। ਆਪਣੇ ਆਪ ਦੇ ਵਿੱਚ ਇੱਕ ਵੱਡਾ ਫੈਸਲਾ ਸੁਪਰੀਮ ਕੋਰਟ ਭਾਰਤ ਦਾ ਮੰਨਿਆ ਜਾ ਰਿਹਾ ਹੈ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ ਇੰਨਾ ਹੀ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।